हर लाइव का मतलब तमाशा नहीं, खबर का मतलब है एक भरोसा, और आपका भरोसा हमारी जिम्मेदारी है।
ਹਾਂਜੀ ਮੈਮ, ਕੀ ਨਾਮ ਹੈ ਆਪਣਾ ਜੀ? ਕਿੰਨੇ ਬੱਚੇ ਜਿੱਤ ਕੇ ਆਏ ਹੋ?
ਮੇਰਾ ਨਾਮ ਮੀਨਾ ਭਾਰਤੀ ਹੈ। ਅਸੀਂ ਮੈਂ ਬੀੜ ਤਲਾਬ ਬਸਤੀ ਚਾਰ ਪੰਜ senior secondary school, P M Shri senior secondary school ਬੀੜ ਤਲਾਬ ਬਸਤੀ ਚਾਰ ਪੰਜ ਵਿਖੇ ਐਜ਼ ਅ ਪ੍ਰਿੰਸੀਪਲ ਕੰਮ ਕਰ ਰਹੀ ਹਾਂ। ਅਤੇ ਅੱਜ ਕੱਲ੍ਹ ਜਦੋਂ ਪੰਜਾਬ ਦੇ ਵਿੱਚ ਕਰਾਟੇ ਚੈਂਪੀਅਨਸ਼ਿਪ ਦਾ ਦਸਵਾਂ ਰਾਊਂਡ ਖੇਲਿਆ ਗਿਆ, ਉੱਥੇ ਸਾਡੇ ਛੇ ਬੱਚੇ ਜਿਹੜੇ ਆਹ ਮੇਰੇ ਨਾਲ ਖੜ੍ਹੇ ਹੈ, ਦੋ ਗੋਲਡ ਮੈਡਲ ਅਤੇ ਚਾਰ ਸਿਲਵਰ ਮੈਡਲ ਲੈ ਕੇ ਆਏ ਹੈ ਅਤੇ ਇਸ ਦੇ ਨਾਲ ਹੀ ਸਾਡੇ ਸਕੂਲ ਨੂੰ ਓਵਰਆਲ ਟਰਾਫੀ ਵੀ ਮਿਲੀ ਹੈ। ਇਸ ਦਾ ਸ਼੍ਰੇਆ ਇੱਕ ਤਾਂ ਜੋ ਸਾਡੇ ਕੋਚ ਸਾਹਿਬ ਹੈ ਉਹਨਾਂ ਨੂੰ ਅਤੇ ਨਾਲ ਹੀ ਜੋ ਸਾਨੂੰ ਪਿੰਡ ਵੱਲੋਂ ਬਖੂਬੀ ਯੋਗਦਾਨ ਹਮੇਸ਼ਾ ਤੋਂ ਹੀ ਮਿਲਦਾ ਰਿਹਾ ਹੈ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ, ਜਦੋਂ ਮੈਂ ਇਸ ਸਕੂਲ ਵਿੱਚ ਆਈ ਸੀ, ਸਾਡੇ ਕੋਲ ਬਿਲਕੁਲ ਵੀ ਖੇਡਾਂ ਮਤਲਬ ਚੱਲ ਨਹੀਂ ਰਹੀਆਂ ਸੀ ਗਰਾਊਂਡ ਦੀ ਘਾਟ ਕਰਕੇ। ਤੋ ਮੈਂ ਮੇਰੇ ਰਿਕੁਐਸਟ ਕਰਨ 'ਤੇ ਸਕੂਲ ਦੇ ਵਿੱਚ ਜਿੰਨੀ ਕੁ ਵੀ ਥਾਂ ਸੀਗੀ ਪਿਛਲੀ ਪੰਚਾਇਤ ਦੇ ਸਮੇਂ ਦੇ ਵਿੱਚ, ਉੱਥੇ ਇੰਟਰਲੋਕ ਟਾਈਲਾਂ ਲਵਾ ਕੇ ਦਿੱਤੀਆਂ ਗਈਆਂ, ਜਿੱਥੇ ਹੁਣ ਅਸੀਂ ਬੈਡਮਿੰਟਨ ਦਾ ਗਰਾਊਂਡ ਵੀ ਬਣਾ ਲਿਆ ਹੈ ਅਤੇ ਨਾਲ ਹੀ ਇੱਕ ਸਪੋਰਟਸ ਰੂਮ ਵੀ ਤਿਆਰ ਕਰਵਾਇਆ, ਜਿੱਥੇ ਅਸੀਂ ਹੁਣ ਬੱਚਿਆਂ ਨੂੰ ਕਰਾਟੇ ਦੀ ਤਿਆਰੀ ਕਰਾਉਂਦੇ ਹਾਂ। ਅਤੇ ਪਿੰਡ ਦਾ ਜਿਹੜਾ ਭਰਪੂਰ ਸਹਿਯੋਗ ਮਿਲਦਾ ਹੈ, ਦੂਸਰਾ ਟੀਚਰਸ ਦਾ ਵੀ ਮੈਨੂੰ ਬਹੁਤ ਸਹਿਯੋਗ ਮਿਲਦਾ। ਕਦੇ ਵੀ ਕਿਸੇ ਟੀਚਰ ਨੂੰ ਖੇਡਾਂ ਵਾਸਤੇ ਬੱਚਿਆਂ ਨੂੰ ਲੈ ਕੇ ਜਾਣਾ, ਕੋਈ ਡਿਊਟੀ ਲਗਾਈ ਦੀ ਹੈ, ਤਾਂ ਮਤਲਬ ਖਿੜੇ ਮੱਥੇ ਸਾਰੇ ਸਵੀਕਾਰ ਕਰਦੇ ਹੈ। ਇਹ ਸਭ ਦੀ ਜਿਹੜੀ ਦੇਖੋ ਰਲਵੀਂ ਮਿਲਵੀਂ ਜਿਹੜੀ ਹੁੰਦੀ ਹੈ, ਹਾਰਡ ਵਰਕ ਹੁੰਦਾ, ਜਿਹਦੇ ਕਰਕੇ ਜਿਹੜਾ ਹੈਗਾ ਸਕੂਲ ਦਾ ਨਾਮ ਹੈ ਜਾਂ ਪਿੰਡ ਦਾ ਨਾਮ ਅੱਗੇ ਜਾਂਦਾ। ਅਤੇ ਮੈਂ ਉਮੀਦ ਕਰਦੀ ਹਾਂ ਅੱਗੇ ਵੀ ਜਿਹੜੇ ਸਾਡੇ ਇਹ ਬੱਚੇ ਹੈ ਹੋਰ ਅੱਗੇ ਉਪਲਬਧੀਆਂ ਪ੍ਰਾਪਤ ਕਰਦੇ ਰਹਿਣਗੇ ਅਤੇ ਅਸੀਂ ਹੋਰ ਵੀ ਮਿਹਨਤ ਕਰਾਂਗੇ ਤਾਂ ਕਿ ਅਸੀਂ ਹੋਰ ਖੇਤਰਾਂ ਦੇ ਵਿੱਚ ਵੀ ਆਪਦੇ ਸਕੂਲ ਦਾ ਨਾਮ ਕਮਾ ਸਕੀਏ।
ਕੀ ਨਾਮ ਹੈ ਬਾਈ ਜੀ ਆਪਣਾ?
ਮੈਂ ਕੁਲਦੀਪ ਸਿੰਘ, ਸਾਬਕਾ ਪੰਚ, ਅਤੇ ਮੇਰੇ ਮਾਤਾ ਸ਼੍ਰੀਮਤੀ ਜਸਵੰਤ ਕੌਰ ਸਰਪੰਚ। ਅਤੇ ਸਾਨੂੰ ਅੱਜ ਇੱਕ ਬਹੁਤ ਵੱਡਾ ਤੋਹਫਾ ਇਹਨਾਂ ਬੱਚਿਆਂ ਨੇ ਦਿੱਤਾ ਗਾ ਕਿ ਇਹ ਜਿਹੜਾ ਗਿੱਦੜਬਾਹੇ ਗੇਮਾਂ ਹੋਈਆਂ ਸੀਗੀਆਂ, ਉਹਦੇ ਵਿੱਚੋਂ ਇਹ ਦੂਸਰੇ ਨੰਬਰ 'ਤੇ ਕਰਾ ਕਰਾਟਿਆਂ ਦੇ ਵਿੱਚੋਂ ਆਏ ਹੈਗੇ ਅਤੇ ਸਾਡਾ ਸਾਡੇ ਪਿੰਡ ਦਾ ਇਹਨਾਂ ਨੇ ਨਾਮ ਰੋਸ਼ਨ ਕੀਤਾ, ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ। ਤਾਂ ਇਸ ਦਾ ਅਸੀਂ ਸ਼ੇਅਰ ਕੋਚ ਨੂੰ ਦਿੰਦੇ ਹੋਏ ਨਾਲ ਮੈਡਮ ਪ੍ਰਿੰਸੀਪਲ ਭਾਰਤੀ ਜੀ ਨੂੰ ਵੀ ਅਸੀਂ ਇਹਦੀ ਵਧਾਈ ਦਿੰਦੇ ਹੈਗੇ। ਤਾਂ ਦੂਸਰਾ ਸਾਡਾ ਸੀਗਾ ਜਿਹੜਾ ਮੇਨ, ਜਿਹੜਾ ਹੁਣ ਸਰਕਾਰ ਵੀ ਇੱਕ ਨਸ਼ਿਆਂ ਵਿਰੁੱਧ ਵੀ ਚੱਲ ਰਹੀ ਹੈ, ਤਾਂ ਸਾਡਾ ਇੱਕ ਜਿਹੜਾ ਪਿੰਡ ਸੀ ਬੀੜ ਤਲਾਬ, ਕਿਉਂਕਿ ਸਾਡੇ ਪਿੰਡ ਹੈਗੇ ਬੀੜ ਤਲਾਬ ਤਿੰਨ, ਅਸਲ ਦੇ ਵਿੱਚ ਇੱਕ ਬਸਤੀ ਨੰਬਰ ਛੇ ਅਤੇ ਇੱਕ ਬਸਤੀ ਨੰਬਰ ਦੋ ਅਤੇ ਤਿੰਨ, ਇਹ ਅਲੱਗ ਅਲੱਗ ਪਿੰਡ ਆ। ਅਤੇ ਅਸੀਂ ਜਿਹੜੇ ਪਿੰਡ ਦੇ ਵਿੱਚ ਸਰਪੰਚ ਆਂਗੇ, ਅਸੀਂ ਬਸਤੀ ਇੱਕ ਚਾਰ ਪੰਜ ਦੇ ਆਂਗੇ। ਤਾਂ ਸਾਡੇ ਪਿੰਡ ਦਾ ਨਾਮ ਬਦਨਾਮ ਹੋ ਰਿਹਾ ਸੀਗਾ ਅਤੇ ਅੱਜ ਇਹਨਾਂ ਨੇ ਬੱਚਿਆਂ ਨੇ ਉਹ ਵੀ ਇੱਕ ਧੱਬਾ ਲਾਹੁਣ ਦੀ ਕੋਸ਼ਿਸ਼ ਕੀਤੀ ਹੈਗੀ। ਅਤੇ ਦੂਸਰਾ ਅਸੀਂ ਇਹ ਵੀ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਸਾਡੇ ਜਿਹੜੇ ਬੱਚਿਆਂ ਨੂੰ ਉਹ ਖੇਡਣ ਲਈ ਗਰਾਊਂਡ ਨਹੀਂ ਹੈਗੇ ਗੇ, ਕਿਉਂਕਿ ਸਾਡਾ ਜਿਹੜਾ ਪਿੰਡ ਆ ਉਹ ਐਸਸੀ ਪਿੰਡ ਹੈਗਾ, ਅਨੁਸੂਚਿਤ ਜਾਤੀ ਨਾਲ ਸੰਬੰਧ ਰੱਖਦਾ ਹੈਗਾ। ਸਾਡੇ ਕੋਲ ਜ਼ਮੀਨਾਂ ਦੀ ਘਾਟ ਹੋਣ ਕਰਕੇ ਅਤੇ ਅਸੀਂ ਇਹਨਾਂ ਵਾਸਤੇ ਕੋਈ ਗਰਾਊਂਡ ਦੀ ਨਹੀਂ ਕਰ ਰਹੇ ਗੇ। ਤਾਂ ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਵੀ ਸਾਨੂੰ ਕੋਈ ਇਸ ਤਰ੍ਹਾਂ ਕੋਈ ਗਰਾਊਂਡ ਵਾਸਤੇ ਜਗ੍ਹਾ ਦਿੱਤੀ ਜਾਵੇ ਤਾਂ ਕਿ ਅੱਗੇ ਭਵਿੱਖ ਦੇ ਵਿੱਚ ਬੱਚੇ ਹੋਰ ਵੀ ਅੱਗੇ ਜਾਣ।
ਹਾਂਜੀ ਭਾਜੀ, ਕੀ ਨਾਮ ਹੈ ਆਪਣਾ? ਕਿੰਨੇ ਕੁ ਬੱਚੇ ਗਏ ਸੀ? ਕੀ ਗੇਮ ਜਿੱਤ ਕੇ ਆਏ?
ਅ, ਮੇਰਾ ਨਾਮ ਗੁਰਸੇਵਕ ਸਿੰਘ ਹੈ, ਜਨਰਲ ਸੈਕਟਰੀ ਪੰਜਾਬ ਹੈ ਮੈਂ ਕਰਾਟੇ ਦਾ।
ਤੇ ਕੱਲ ਪੱਚੀ ਤਰੀਕ ਨੂੰ ਸਾਡੇ ਦਸਵੀਂ ਪੰਜਾਬ ਸਟੇਟ ਕਰਾਟੇ ਟੂਰਨਾਮੈਂਟ ਮਹਾਰਾਜਾ ਅਗਰਸੈਨ ਧਰਮਸ਼ਾਲਾ ਗਿੱਦੜਬਾਹਾ ਵਿੱਚ ਹੋਈ, ਜਿਹਦੇ ਵਿੱਚ ਤੇਰਾਂ ਡਿਸਟ੍ਰਿਕਾਂ ਨੇ ਪਾਰਟੀਸਪੇਟ ਕੀਤਾ ਤੇ ਲਗਭਗ ਡੇਢ ਸੌ ਬੱਚੇ ਨੇ ਪਾਰਟੀਸਪੇਟ ਭਾਗ ਲਿਆ, ਜਿਹਦੇ ਵਿੱਚ ਸਾਡੇ ਸਰ ਪੀ ਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬੀੜ ਤਲਾਬ ਦੇ ਛੇ ਲੜਕੀਆਂ ਨੇ ਦੋ ਮੈਡਲ ਗੋਲਡ ਤੇ ਚਾਰ ਸਿਲਵਰ ਮੈਡਲ ਪ੍ਰਾਪਤ ਕਰਕੇ ਸਾਡਾ ਪੂਰੇ ਪੰਜਾਬ ਦੇ ਵਿੱਚ ਨਾਂ ਰੋਸ਼ਨ ਕੀਤਾ ਤੇ ਇਹਨਾਂ ਦਾ ਇੱਥੇ ਪਿੰਡ ਪਹੁੰਚਣ ਦੇ ਬਹੁਤ ਬਹੁਤ ਸਵਾਗਤ ਕੀਤਾ ਗਿਆ ਪਿੰਡ ਦੀ ਪੰਚਾਇਤ ਵੱਲੋਂ। ਤੇ ਅੱਜ ਸੁਬਾਹ ਸਾਡੇ ਸਕੂਲ ਦੇ ਵਿੱਚ ਵੀ ਉਹਨਾਂ ਨੂੰ ਸਾਡੇ ਖੇਡ ਅਫਸਰ ਨੇ ਵੀ ਸਨਮਾਨਿਤ ਕੀਤਾ ਬੱਚਿਆਂ ਨੂੰ। ਤੇ ਬਹੁਤ ਹੁਣ ਸਾਡੀ ਜਿਹੜੀ ਅਗਲੀ ਤਿਆਰੀ ਹੈ ਕਿ ਇਹਨਾਂ ਬੱਚਿਆਂ ਨੂੰ ਕਿ ਨੈਸ਼ਨਲ ਦੇ ਵਿੱਚ ਮੈਡਲ ਦਵਾਈਏ ਤੇ ਇਹਨਾਂ ਨੂੰ ਹੋਰ ਉੱਪਰ ਲੈ ਕੇ ਜਾਈਏ।